ਇਹ ਰੋਂਗ ਪਾਰਕਿੰਗ ਲੱਗੇ ਸੀ, ਇਹਨਾਂ ਦੇ ਚਲਾਨ ਕਰ ਦਿੱਤੇ।
ਠੀਕ ਹੈ, ਨਾਲੇ ਜਦੋਂ ਰੋਂਗ ਸਾਈਡ ਤੇ ਖੜੀ ਕਰਨ ਦੇ ਬਾਵਜੂਦ ਤੇ ਜਿੱਦੇ ਵੀ ਆ ਪੁਲਿਸ ਨਾਲ, ਜਿੱਦ ਬਹਿਸ ਕਰਦੇ ਆ, ਗਲਤੀ ਮੰਨਦੇ
ਨਹੀਂ, ਕੋਈ ਨਹੀਂ, ਉਹਨਾਂ ਨੇ ਚਲਾਨ ਕਰਾ ਲਿਆ ਜੀ।
ਅੱਛਾ ਜੀ।
ਆਪਣਾ ਉਹਨਾਂ ਦਾ ਚਲਾਨ ਕਰ ਦਿੱਤਾ ਆ ਤੇ ਉਹਨਾਂ ਨੂੰ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜੋ
ਇਹੋ ਹੀ ਕਵਾਂਗੇ ਕਿ ਆਪਣਾ ਨਾ ਲਾਓ ਸੜਕ ਦੇ ਉੱਤੇ, ਨਾ ਲਾਓ ਕਿ ਟ੍ਰੈਫਿਕ ਜਾਮ ਹੁੰਦੀ ਹੈ।
ਅੱਛਾ ਸਰ, ਕਾਫੀ ਪਹੁੰਚ ਵੀ ਕਰਦੇ ਆ, ਫੋਨ ਵੀ ਕਰਾਉਂਦੇ ਆ ਮੰਤਰੀ ਸਾਹਿਬਾਨਾਂ ਦੇ ਜਾਂ ਕਰ ਲਈਏ ਪ੍ਰਸ਼ਾਸਨਿਕ ਅਧਿਕਾਰੀਆਂ ਦੇ।
ਨਹੀਂ ਚਲਾਨ ਕਰ ਦਿੱਤੇ ਗਏ ਜੀ।
ਕੋਈ ਤਰਸ ਨਹੀਂ
ਰੋਂਗ ਪਾਰਕਿੰਗ ਦੇ ਚਲਾਨ ਕਰ ਦਿੱਤੇ ਗਏ।
ਇਹ ਜਿਹੜੇ ਗਲਤ ਲਾਈਆਂ ਵਾ, ਉਹ ਗਲਤ ਕੰਮ ਆ, ਉਹ ਟੋ ਹੋਣਗੀਆਂ ਹੋਣਗੀਆਂ, ਕਾਨੂੰਨ ਮੁਤਾਬਕ ਉਹਨਾਂ ਤੇ ਕਾਰਵਾਈ ਹੋਊਗੀ।
ਇਹ ਅਕਸਰ ਹੀ ਇੱਥੇ ਜਿੰਨੀਆਂ ਮਰਜ਼ੀ ਤੁਸੀਂ ਗੱਡੀਆਂ ਚੁੱਕ ਲੈਂਦੇ ਜੇ, ਫਿਰ ਵੀ ਇੱਥੇ ਰੋਜ਼ ਇਹੀ ਹਾਲ ਆ। ਲਗਭਗ ਇਹ ਜਿਹੜੀਆਂ ਵਾਈਟ ਲਾਈਨ ਹੈ, ਇਹ ਤੋਂ ਇਧਰਲੇ ਪਾਸੇ ਲੱਗੀਆਂ ਹੋਈਆਂ, ਸੜਕ ਵਾਲੇ ਪਾਸੇ ਬਾਹਰ ਹੀ ਲੱਗੀ।
ਆਪਾਂ ਤਾਂ ਲੋਕਾਂ ਨੂੰ ਇਹੀ ਕਹਿੰਦੇ ਆ ਵੀ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ, ਸਹੀ ਆਪਣਾ ਗੱਡੀਆਂ ਲਾਓ।
ਇੱਥੇ ਸੜਕ ਤੇ ਹੀ ਲਾ ਕੇ ਚੱਲ ਜਾਂਦੇ ਆ।
ਉਹਨਾਂ ਦੀ ਆਪਾਂ ਟੋ ਕਰਾਂਗੇ।